ਸਕੂਲ ਵਾਹਨ ਪੋਰਸੀਸ ਦੇ ਤਹਿਤ ਸਕੂਲ ਵੈਨਾਂ ਪ੍ਰੋਵਾਈਡ ਕੀਤੀਆਂ ਗਈਆਂ ਜਿਸ ਤਹਿਤ ਮੇਰੇ ਸਕੂਲ ਨੂੰ 13 ਵੈਨਾਂ ਪ੍ਰਾਪਤ ਹੋਈਆਂ ਔਰ 68 ਪਿੰਡਾਂ ਤੋਂ ਬੱਚੇ ਇਸ ਸਹੂਲਤ ਨੂੰ ਲੈ ਕੇ ਇਸ ਖੁਸ਼ਖੁਸ਼ੀ ਅੱਜ ਸਿੱਖਿਆ ਪ੍ਰਾਪਤ ਕਰ ਰਹੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੀ ਸਕੂਲਾਂ ਨੂੰ ਆਧੁਨਿਕ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਨਵੀ ਉਪਰਾਲੇ ਕੀਤੇ ਗਏ ਹਨ ਇਸ ਤਹਤ ਜਿਹੜੇ ਬੱਚਿਆਂ ਨੂੰ ਪੜ੍ਹਾਈ ਲਈ ਦੂਰ ਦਰਾਡੇ ਪਿੰਡਾਂ ਤੋਂ ਆਉਣਾ ਪੈਂਦਾ ਉਹਨਾਂ ਲਈ ਸਰਕਾਰ ਵੱਲੋਂ ਸਰਕਾਰੀ ਸਕੂਲ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਮੈਨੂੰ ਪਹਿਲਾਂ ਬੜਾ ਔਖਾ ਲੱਗਦਾ ਸੀਗਾ ਪਿੰਡ ਤੋਂ ਸਕੂਲ ਆਉਣਾ ਕਿਉਂਕਿ ਪਿੰਡ ਮੇਰਾ ਕਾਫੀ ਦੂਰੀ ਤੇ ਹੈ ਤੇ ਹੁਣ ਜਦੋਂ ਦੀਆਂ ਸਾਨੂੰ ਭਗਵੰਤ ਮਾਨ ਜੀ ਨੇ ਬੱਸਾਂ ਦੀ ਸਹੂਲਤ ਪ੍ਰਾਪਤ ਕੀਤੀ ਹੈ ਮੈਂ ਡੇਲੀ ਆ ਸਕਦੀ ਹਾਂ ਜਾ ਸਕਦੀ ਹਾਂ। ਮੇਨੂੰ ਘਰੋਂ ਬੱਸ ਚੱਕਦੀ ਹੈ ਘਰ ਮure ਉਤਾਰ ਦਿੰਦੀ ਹੈ। ਮੁਫਤ ਬੱਸ ਯੋਜਨਾ ਨੂੰ 200 ਤੋਂ ਵੱਧ ਸਕੂਲਾਂ ਤੱਕ ਵਧਾਇਆ ਗਿਆ ਹੈ। ਜੋਸਨਾ ਵਿਦਿਆਰਥੀਆਂ ਨੂੰ ਸੁਰੱਖਿਅਤ ਅਤੇ ਮੁਫਤ ਆਵਾਜਾਈ ਦੀ ਸਹੂਤਾ ਮਿਲੀ। ਇਸਨਾਨ 10000 ਤੋਂ ਵੱਧ ਵਿਦਿਆਰਥੀਆਂ ਨੂੰ ਲਾਭ ਹੋਇਆ। 200 ਸਕੂਲਾਂ ਦੇ ਵਿੱਚ ਹੈ ਜੀਆਂ ਬੱਸਾਂ ਚੱਲ ਰਹੀਆਂ ਨੇ 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ 10000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟ੍ਰਾਂਸਪੋਰਟ ਦਾ ਲਾਹਾ ਲੈ ਰਹੇ ਨੇ ਜਿੱਚੋ 7200 ਤੋਂ ਵੱਧ ਲੜਕੀਆਂ ਨੇ। ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤ ਰਹਿਮ ਕਰਨ ਵਾਲਾ ਅਸੀਂ ਇਸ ਵੇਲੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਮੌਜੂਦ ਹਾਂ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ 1 ਮਹੀਨੇ ਤੋਂ ਪੰਜਾਬ ਦੇ ਵਿੱਚ ਵਾਰ ਆਈ ਹੋਈ ਹੈ ਔਰ ਪੰਜਾਬ ਸਰਕਾਰ ਦੇ ਨਾਲ ਨਾਲ ਬਹੁਤ ਸਾਰੀਆਂ ਪ੍ਰਾਈਵੇਟ ਐਨ ਜੀਓਜ਼ ਅਲੱਗ-ਅਲੱਗ ਸੰਸਥਾਾਂਾਂ ਵਿੱਚ ਧਾਰਮਿਕ ਲੋਕ, ਸਿਆਸੀ ਲੋਕ ਆਪਣਾ-ਆਪਣਾ ਯੋਗਦਾਨ ਪਾ ਰਹੇ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਲੁਧਿਆਣਾ ਜਾਮਾ ਮਸਜਿਦ ਤੋਂ ਜਿਹੜਾ ਐਲਾਨ ਹੋਇਆ ਸੀ ਭਾਰਤ ਦੇ ਮੁਸਲਮਾਨਾਂ ਲਈ ਕਿ ਮੁਸਲਿਮ ਭਾਈਚਾਰਾ ਵੀ ਇੱਕ ਵੱਡਾ ਯੋਗਦਾਨ ਇੱਥੇ ਦੇ ਪੰਜਾਬੀਆਂ ਨਾਲ ਪਾਵੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਵਾਰਾਂ ਚ ਜਦ ਵੀ ਕਿਤੇ ਕੋਈ ਮੁਸੀਬਤ ਆਈ ਹੜ ਆਏ ਕਿਤੇ ਸੁੱਕਾ ਪੈ ਗਿਆ ਕਿਤੇ ਬਿਮਾਰੀ ਫੈਲੀ ਜਾਂ ਕਦੀ ਕਿਤੇ ਜ਼ਲਜ਼ਲਾ ਆਇਆ ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਸਭ ਦਾ ਸਾਥ ਨਿਭਾਇਆ ਤੇ ਮੈਂ ਇਸ ਗੱਲ ਲਈ ਪਹਿਲਾਂ ਤਾਂ ਮੁਸਲਮਾਨਾਂ ਦਾ ਵੀ ਸ਼ੁਕਰੀਆ ادا ਕਰਦਾ ਕਿ ਉਹਨਾਂ ਨੇ ਕਿਹਾਣ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਰੋਜ਼ਾਨਾ ਹੀ ਤਕਰੀਬਨ 2-2 3-3 ਦਰਜਨ ਗੱਡੀਆਂ ਰਸਦ ਦੀਆਂ ਜਿਹੜੀਆਂ ਪਹੁੰਚ ਰਹੀਆਂ ਤੇ ਇਸੇ ਦੌਰਾਨ ਸਾਡੇ ਕੋਲ ਬਹੁਤ ਸਾਰੇ ਡਾਕਟਰ ਸਾਹਿਬਾਨ ਵੀ ਦਿੱਲੀ ਤੋਂ ਦੇਰਾ ਦੁੰਦ ਤੋਂ ਸਾਰਨਪੁਰ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਤੇ ਉਹਨਾਂ ਦੀ ਰეკਮੈਂਡੇਸ਼ਨ ਤੇ ਅੱਜ ਅਸੀਂ ਐਰਾਰ ਫਾਊਂਡੇਸ਼ਨ ਵੱਲੋਂ ਇੱਕ ਐਂਬੂਲੈਂਸ ਫੋਰਸ ਕੰਪਨੀ ਦੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਵੱਲੋਂ ਦੇ ਰਹੇ ਆ ਤਾਂ ਕਿ ਜਿਹੜੇ ਉਹ ਡਾਕਟਰ ਸਾਹਿਬਾਨ ਸਾਡੇ ਰੋਜ਼ਾਨਾ ਜਾਣਗੇ ਕਿ ਉਹ ਇਸ ਐਂਬੂਲੈਂਸ ਨੂੰ ਮੈਡੀਕਲ ਕੈਂਪ ਦੇ ਲਈ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੇਵਾਵਾਂ ਸਿਹਤ ਸੇਵਾਵਾਂ ਪੰਜਾਬ ਸਰਕਾਰ ਤੇ ਸਾਡੇ ਸਿੱਖ ਭਾਈ ਹਿੰਦੂ ਭਰਾ ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਸਿਹਤ ਸੇਵਾਵਾਂ ਦੇ ਰਹੀਆਂ ਉਹਦੇ ਵਿੱਚ ਅਸੀਂ ਵੀ ਆਪਣਾ ਥੋੜਾ ਜਿਹਾ ਯੋਗਦਾਨ ਜੜਾ ਉਹ ਪਾ ਸਕੀਏ ਇਸ ਲਈ ਜਿਹੜੀ ਅੱਜ ਐਂਬੂਲੈਂਸ ਜਿਹੜੀ ਲਾਂਚ ਕੀਤੀ ਗਈ ਹੈ ਜਿਹੜੀ ਟੋਟਲ ਫ੍ਰੀ ਹੋਏਗੀ ਔਰ ਇਸ ਦੇ ਵਿੱਚ ਡਾਕਟਰ ਸਾਹਿਬਾਨ ਦੀ ਟੀਮ ਜਾਏਗੀ ਤੇ ਉਹਨਾਂ ਦੇ ਨਾਲ ਸਿਰਫ ਦਵਾਈਆਂ ਹੀ ਨਹੀਂ ਬਲਕਿ ਬਲੱਡ ਟੈਸਟ ਕਰਨ ਦੇ ਅਲੱਗ-ਅਲੱਗ ਥਾਣ ਔਰ ਸ਼ੂਗਰ ਟੈਸਟ ਕਰਨ ਦੇ ਲਈ ਆਕਸੀਜਨ ਇਹ ਤੋਂ ਇਲਾਵਾ ਡਿਪ ਲਾਨ ਦਾ ਪ੍ਰਬੰਧ ਤਾਂ ਕਿ ਜਦ ਕੋਈ ਟੀਮ ਜਾਵੇ ਜੋ ਅਗਰ ਅਸੀਂ ਸਮਝਦੇ ਹਾਂ ਕਿ ਅਗਰ ਬਲੱਡ ਟੈਸਟ ਕਰਨ ਤੋਂ ਬਾਅਦ ਦਵਾਈ ਮੁਢਲੀ ਦਵਾਈ ਦੇ ਦਿੱਤੀ ਜਾਵੇ ਤੇ ਉਹਦਾ ਜ਼ਿਆਦਾ ਫਾਇਦਾ ਹੋਏਗਾ ਕਿ ਬਸ ਇਸੀ ਨੀਖ ਨੀਤੀ ਦੇ ਨਾਲ ਕਿ ਸਾਡੇ ਜਿਹੜੇ ਪੰਜਾਬ ਦੇ ਭਰਾ ਨੇ ਤੇ ਉਹਨਾਂ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਰਹੀਏ ਪਰ ਆਪਸੀ ਭਾਈਚਾਰਕ ਸਾਂਝ ਨੂੰ ਇਹਨਾਂ ਮੁਹੱਬਤਾਂ ਦੇ ਜ਼ਰੀਏ ਹੋਰ ਮਜ਼ਬੂਤ ਕਰੀਏ ਤੇ ਇਹ ਐਂਬੂਲੈਂਸ ਜਿਹੜੀ ਹੈ ਆ ਜੀ ਸਮਰਪਿਤ ਕੀਤੀ ਜਾ ਸਕਦੇ ਦੇ ਤਕਰੀਬਨ ਸਾਰੇ ਟ੍ਰੀਟਮੈਂਟ ਕੀਤੇ ਜਾਣਗੇ ਹਾਂ ਕੋ ਟੋਟਲ ਜਿਹੜੀ ਜੈ ਮੈਡੀਸਨ ਦੇ ਜਿਹੜੇ ਡਾਕਟਰ ਨੇ ਉਹ ਰੋਜ਼ਾਨਾ ਜਾਣਗੇ ਔਰ ਮੈਡੀਸਨ ਦੇ ਡਾਕਟਰ ਜਿਹੜੇ ਹੈ ਜੋ ਵੀ ਰਿਕਮੈਂਡੇਸ਼ਨ ਕਰਨਗੇ ਉਹ ਇਸ ਐਂਬੂਲੈਂਸ ਦੇ ਜ਼ਰੀਏ ਪ੍ਰੋਵਾਈਡ ਕਰਾਉਣਗੇ ਇਹਦੇ ਵਿੱਚ ਇਹ ਐਂਬੂਲੈਂਸ ਇੱਕੋ ਜਗ੍ਹਾ ਤੇ ਜਾਏਗੀ ਨਹੀਂ ਨਹੀਂ ਰੋਜ਼ ਅਸੀਂ ਦੇਖੋ ਇਹ ਤਾਂ ਬਹੁਤ ਛੋਟੀ ਜੀ ਸੇਵਾ ਹੈ ਸਰਕਾਰ ਵੀ ਕਰ ਰਹੀ ਹੈ ਅਲੱਗ-ਅਲੱਗ ਐਨ ਜੀਓਜ਼ ਵੀ ਕਰ ਰਹੀਆਂ ਸਾਡੀ ਜਿਹੜੀ ਐਰਰ ਫਾਊਂਡੇਸ਼ਨ ਹੈ ਉਹ ਸਿੱਖ ਔਰ ਹਿੰਦੂ ਭਰਾਮਾਦੀ ਜਿਹੜੀਆਂ ਕਈ ਐਨ ਜੀਓਸ ਚੱਲ ਰਹੀਆਂ ਉਹਨਾਂ ਨਾਲ ਮਿਲ ਕੇ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ ਰੋਜ਼ਾਨਾ ਡਾਕਟਰ ਸਾਡੇ ਅਲੱਗ-ਅਲੱਗ ਕੈਂਪ ਲਾ ਰਹੇ ਤੇ ਅਸੀਂ ਪਿੰਡ ਚੋਂ ਲਵਾਂਗੇ ਮਤਲਬ ਜਿੱਥੇ-ਜਿੱਥੇ ਜ਼ਰੂਰਤ ਹੋਏਗੀ ਰੋਜ਼ਾਨਾ ਜਗ੍ਹਾ ਬਦਲ ਕੇ ਜਿਹੜਾ ਔਰ ਨਵਾਂ ਰੂਟ ਤੈਅ ਕਰਦੇ ਹਾਂ ਰੋਜ਼ਾਨਾ ਅਲੱਗ ਜਗ੍ਹਾ ਤੇ 2 ਟਾਈ ਮਹੀਨੇ ਤੱਕ ਲਗਾਤਾਰ ਜਦ ਤੱਕ ਕਿਉਂਕਿ ਹੁਣ ਪਾਣੀ ਉਤਰ ਰਿਹਾ ਤੇ ਮੁਸੀਬਤ ਆ ਰਹੀ ਅਸੀਂ ਕੱਲ ਪਰਸੋਂ ਵੀ ਗਏ ਸੀ ਤਰੰਤਾਰਨ ਦੇ ਇਲਾਕੇ ਪਾਣੀ ਉਤਰਨ ਤੋਂ ਬਾਅਦ ਲੋਕਾਂ ਨੂੰ ਫ ਕਿਉਂਕਿ ਗਾਰੇ ਦੇ ਵਿੱਚ ਬਹੁਤ ਸਾਰੇ ਜਾਨਵਰ ਮਰੇ ਹੋਏ ਨੇ ਔਰ ਬਹੁਤ ਸਾਰੇ ਜਿੱਦਾਂ ਮੱਛਲੀਆਂ ਜਾਂ ਹੋਰ ਤਰ੍ਹਾਂ ਦੇ ਜਾਨਵਰ ਉਹਨਾਂ ਦੀ ਜਿਹੜੀ ਬਦਬੂ ਹੈ ਸਮੈਲ ਉਹਦੀ وجہ ਨਾਲ ਬੜੀ ਦਿੱਕਤ ਆ ਰਹੀ ਹੈ ਤੇ ਇਸ ਲਈ ਕੋਸ਼ਿਸ਼ ਕਰਾਂਗੇ ਕਿ ਡੇਲੀ ਇਹ ਸੇਵਾ ਜਰੀਏ ਚੱਲ ਰਹੀ ਹੈ ਤੁਹਾਡੇ ਵੱਲੋਂ ਕਿੰਨਾ ਵੀ ਪੀਕ ਕੀਤੀ ਗਈ ਸੀ ਕੌਮ ਦੀ ਨੂੰ ਕਿ ਕਾਫੀ ਲੋਕ ਕਰਨ ਨਗਰੇ ਤੇ ਹੁਣ ਟੱਕਰ ਕੋਈ ਨਹੀਂ ਅਪੀਲ ਕੋਈ ਨਹੀਂ ਅਸੀਂ ਇਹ ਗੱਲ ਕਹੀ ਹੈ ਮੁਸਲਮਾਨਾਂ ਨੂੰ ਭਰਾਵਾਂ ਨੂੰ ਅੱਜ ਮਸਜਿਦ 'ਚ ਵੀ ਕਿ ਅਸੀਂ ਮੁਹੱਬਤ ਨਿਭਾ ਰਹੇ ਹਾਂ ਜੀ ਅਸੀਂ ਮਦਦ ਨਹੀਂ ਕਰ ਰਹੇ ਅਸੀਂ ਆਪਣੇ ਭਰਾਵਾਂ ਦਾ ਸਾਥ ਨਿਭਾ ਰਹੇ ਹਾਂ ਕਿਉਂਕਿ ਅਜਿਹਾ ਮੁਹੰਮਦ ਸਾਹਿਬ ਸੱਲਾ ਸੱਲਮ ਦਾ ਜਦੋਂ ਜਨਮ ਦਿਨ ਆਇਆ 6 ਤਰੀਕ ਨੂੰ ਆਇਓ ਜਿਹਨੂੰ ਅਸੀਂ 12 ਵਫਾਤ ਵੀ ਕਹਿੰਨੇ ਆ ਤੇ ਉਦੋਂ ਵੀ ਅਸੀਂ ਕਹਿ ਦਿੱਤਾ ਸੀ ਵੀ ਮਸਜਿਦਾਂ ਦੀ ਸਵਾਰੀ ਕੋਈ ਵੱਡੇ ਪ੍ਰੋਗਰਾਮ ਨਹੀਂ ਹੋਣਗੇ ਕਿਉਂਕਿ ਅਸੀਂ ਜਾਣਦੇ ਸੀ ਵੀ ਉਹ ਸਾਰਾ ਜਿਹੜਾ ਰਕਮ ਹੈ ਉਹ ਜਿਹੜੀ ਆਪਣੇ ਹੜਪੀੜਤਾਂ ਦੇ ਉੱਤੇ ਖਰਚ ਕੀਤੀ ਜਾਵੇ ਕਿਉਂਕਿ ਜਦ ਇੱਕ ਭਰਾ ਦੁੱਖ 'ਚ ਹੋਵੇ ਤੇ ਦੂਸਰਾ ਖੁਸ਼ੀ ਮਨਾਉਂਦਾ ਹੋਇਆ ਚੰਗਾ ਨਹੀਂ ਲੱਗਦਾ ਲੇਕਿਨ ਇਸ ਦੇ ਨਾਲ-ਨਾਲ ਅਸੀਂ ਫਰੋਡ ਤੋਂ ਬਚਣ ਦੇ ਲਈ ਇਹ ਦੋ ਸਪਸ਼ਟ ਗੱਲਾਂ ਚ ਇਹ ਕਹਿ ਦਿੱਤਾ ਗਿਆ ਕਿ ਪੰਜਾਬ ਦੇ ਨਾਂ ਤੇ ਫੰਡ ਇਕੱਠੇ ਕਰਨ ਦੀ ਕੋਈ ਅਪੀਲ ਨਹੀਂ ਹੈ ਜਿਹ ਪਿਆਰ ਨਾਲ ਆਏ ਮੁਹੱਬਤ ਨਾਲ ਆਏ ਉਹਨਾਂ ਦਾ ਸਹਿਰਾ ਜੋ ਵੀ ਉਹਨਾਂ ਦਾ ਪੇਟਾ ਹੈ ਉਹ ਅਸੀਂ ਸਤਿਕਾਰ ਉਹ ਜੋ ਦਿੱਤਾ ਲੇਕਿਨ ਅਸੀਂ ਸਾਫ਼ ਤੌਰ ਤੇ ਕਹਿਣਾ ਚਾਹੁੰਦੇ ਆ ਕਿ ਅੱਗੇ ਤੋਂ ਮਸਲ ਮਿਸਾਲ ਦੇ ਤੌਰ ਤੇ ਅਸੀਂ ਇਹਨੂੰ ਪ੍ਰੋਫੈਸ਼ਨ ਚ ਨਹੀਂ ਲੈ ਜਾਣਾ ਚਾਹੁੰਦੇ ਮੁਹੱਬਤ ਦੀ ਗੱਲ ਹੈ ਉਹਨੂੰ ਮੁਹੱਬਤਾਂ ਕੀ ਰੱਖਣਾ ਪਾਈਚਾਰਾ ਨਿਭਾਇਆ ਜਾ ਰਿਹਾ ਪੂਰੀ ਪਾਈਚਾਰਾ ਪੂਰੀ ਤਰ੍ਹਾਂ ਨਿਭਾਇਆ ਜਾ ਰਿਹਾ ਨਾਲੇ ਪੰਜਾਬੀਅਤ ਨਿਭਾਈ ਜਾ ਰਹੀ ਹੈ ਹੁਣ ਤੱਕ ਜਿੰਨੇ ਵੀ ਮੁਸਲਮਾਨ ਪਰ ਆਬਾਰ ਨੇ ਸੂਬੇ ਤੋਂ ਆਏ ਕਿਉਂਕਿ ਮੈਂ ਬਤੌਰ ਪੰਜਾਬੀ ਗੱਲ ਕਰਦਾ ਉਹਨਾਂ ਨੇ ਮੈਨੂੰ ਇਸ ਗੱਲ ਨੂੰ ਸੁਣ ਕੇ ਖੁਸ਼ੀ ਹੁੰਦੀ ਸੀ ਉਹ ਕਹਿੰਦੇ ਗਏ ਤਾਂ ਅਸੀਂ ਆਪ ਤੁਹਾਡੇ ਕੀ ਸਮਾਨ ਲੈ ਕੇ ਆਏ ਆ ਰਾਤ ਦਾ ਸਮਾਨ ਲੈ ਆਏ ਕੋਈ ਰਾਸ਼ਨ ਲੈ ਆਏ ਤਰਪਾਲਾ ਲੈ ਆਏ ਮੱਛਰਦਾਨੀਆਂ ਲੈ ਕੇ ਆਏ ਲਾਈਟਰ ਲੈ ਆਏ ਤੇ ਅਲੱਗ-ਅਲੱਗ ਚੀਜ਼ਾਂ ਅਸੀਂ ਲਿਸਟਾ ਬਣਾ ਕੇ ਭੇਜਿਆ ਸੀ ਮਸਜਿਦਾਂ ਨੂੰ ਲੇਕਿਨ ਜਦ ਕਿਤੇ ਗਏ ਹੜਾਂ ਦੇ ਵਿੱਚ ਪਾਣੀ ਦੇ ਵਿੱਚ ਵੀ ਤੇ ਸਾਡੇ ਪੰਜਾਬੀ ਭਰਾਵਾਂ ਨੇ ਪਹਿਲਾਂ ਪੁੱਛਿਆ ਵੀ ਲੰਗਰ ਛਕਿਆ ਕਿ ਨਹੀਂ ਛਕਿਆ ਚਾਹ ਪੀਓਗੇ ਕਿ ਨਹੀਂ ਪੀਓਗੇ ਇਸ ਲਈ ਹੜ ਦੇ ਵਿੱਚ ਵੀ ਪੰਜਾਬੀਆਂ ਨੇ ਬਾਹਰੋਂ ਆਏ ਹੋਏ ਮਹਿਮਾਨਾਂ ਨੂੰ ਵੀ ਲੰਗਰ ਛਕਾ ਕੇ ਚਾਹ ਪਾਣੀ ਪਿਲਾ ਕੇ ਭੇਜਿਆ ਤੇ ਇਹ ਕਿ ਪੰਜਾਬੀਅਤ ਦੀ ਜ਼ਿੰਦਾ ਮਿਸਾਲ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਹੈ ਜਿਨ੍ਹਾਂ ਨੇ ਭਾਈ ਮਰਦਾਨਾ ਨੇ ਭਾਈ ਲਾਲੂ ਨੂੰ ਨਾਲ ਲੈ ਕੇ ਜਿਹੜੀ ਸ਼ੁਰੂ ਕੀਤੀ ਜਿੱਥੇ ਮੁਸਲਮਾਨ ਤੇ ਹਿੰਦੂ ਆਪਣੇ ਸਿੱਖ ਭਰਾਵਾਂ ਦੇ ਨਾਲ ਸੱਜੀ ਖੱਬੀ ਬਾਹਵਾਂ ਬਣ ਕੇ ਖੜੇ ਨਜ਼ਰ ਆਏ ਔਰ ਅੱਜ ਵੀ ਮੈਂ ਸੋਚਦਾ ਕਿ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਅੱਜ ਵੀ ਜਿਹੜੀ ਨਜ਼ਰ ਆਉਂਦੀ ਹੈ